ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇੱਕੀ ਮਾਘ ਦੋ ਹਜ਼ਾਰ ਸਤਾਰਾਂ ਬਿਕਰਮੀ ਜੇਠੂਵਾਲ। ਏਕਾ ਓਟ ਹਰ ਨਿਰੰਕਾਰ, ਆਦ ਜੁਗਾਦ ਹੋਏ ਸਹਾਈਆ। ਹਰ ਜਨ ਹਰ ਸਤਿਗੁਰ ਲਏ ਉਬਾਰ, ਜੁਗਾ ਜੁਗੰਤਰ ਵੇਖ ਵਖਾਈਆ। ਕੋਟਨ ਕੋਟ ਜਨਮ ਦੀ ਮੈਲ ਦਏ ਉਤਾਰ, ਦੁਰਮਤ ਮੈਲ ਆਪ ਧਵਾਈਆ। ਦੇਵੇ ਦਰਸ ਅਗੰਮ ਅਪਾਰ, ਅਲਖ ਅਗੋਚਰ ਬੇਪਰਵਾਹੀਆ। ਸੱਚਖੰਡ ਵਖਾਏ ਸੱਚੀ ਧਰਮ ਧਾਰ, ਧੁਰ ਦਰਬਾਰੀ ਹਰ ਰਘੁਰਾਈਆ। ਏਕਾ ਓਟ ਆਦ ਜੁਗਾਦ ਸਤ ਪੁਰਖ ਆਪ ਰਖਾਈਆ। ਲੇਖਾ ਜਾਣੇ ਬ੍ਰਹਮ ਬ੍ਰਹਮਾਦ, ਪਾਰ ਬ੍ਰਹਮ ਭੇਵ ਨਾ ਆਇਂਦਾ। ਸ਼ਬਦ ਵਜਾਏ ਅਨਾਦੀ ਨਾਦ, ਧੁਰ ਦੀ ਬਾਣੀ ਬਾਣ ਅਲਾਇਂਦਾ। ਲੇਖਾ ਜਾਣੇ ਬੋਧ ਅਗਾਧ, ਅਨਭਵ ਆਪਣੀ ਖੇਲ ਖਿਲਾਇਂਦਾ। ਮੇਲ ਮਿਲਾਵਾ ਸੰਤਨ ਸਾਧ, ਸੰਤ ਸਾਜਣ ਵੇਖ ਵਖਾਇਂਦਾ। ਗੁਰਮੁਖ ਵਿਰਲੇ ਹਰ ਹਰ ਲਾਦ, ਜਿਸ ਜਨ ਆਪਣੀ ਦਇਆ ਕਮਾਇਂਦਾ। ਮੇਲ ਮਿਲਾਵਾ ਮੋਹਨ ਮਾਧਵ ਮਾਧ, ਮਿਹਰਬਾਨ ਮਿਹਰਬਾਨ ਸਿਰ ਆਪਣਾ ਹੱਥ ਰਖਾਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਾਰੇ, ਏਕਾ ਓਟ ਪੁਰਖ ਅਕਾਲ ਦੂਸਰ ਦਰ ਨਾ ਕੋਈ ਵਖਾਇਂਦਾ। ਏਕਾ ਓਟ ਪੁਰਖ ਅਕਾਲਾ, ਹਰ ਭਗਤਨ ਵਡ ਵਡਿਆਈਆ। ਪਾਰ ਬ੍ਰਹਮ ਪਤ ਪਰਮੇਸ਼ਵਰ ਜੁਗਾ ਜੁਗੰਤਰ ਦਸੇ ਰਾਹ ਸੁਖਾਲਾ, ਹਰ ਜਨ ਸਾਚੇ ਮਾਰਗ ਪਾਈਆ। ਸ਼ਬਦ ਸਰੂਪੀ ਬਣ ਦਲਾਲਾ, ਦੋ ਜਹਾਨਾਂ ਵੇਖ ਵਖਾਈਆ। ਕਾਇਆ ਮੰਦਰ ਅੰਦਰ ਆਪ ਸੁਹਾਏ ਸੱਚੀ ਧਰਮਸਾਲਾ, ਡੂੰਘੀ ਕੰਦਰ ਫੋਲ ਫੁਲਾਈਆ। ਰਸਨਾ ਜਿਹਵਾ ਬਣਾਏ ਸਾਚੀ ਮਾਲਾ, ਮਨ ਕਾ ਮਣਕਾ ਆਪ ਪਵਾਈਆ। ਅਨਹਦ ਸ਼ਬਦ ਵਜਾਏ ਤਾਲਾ, ਤਾਲ ਤਲਵਾੜਾ ਇੱਕ ਵਖਾਈਆ। ਅੰਮ੍ਰਿਤ ਆਤਮ ਜਾਮ ਪਿਆਏ ਮਧ ਪਿਆਲਾ, ਨਿਜਰ ਝਰਨਾ ਆਪ ਚਿਰਾਈਆ। ਲੈਣਾ ਦੇਣ ਚੁਕਾਏ ਕਾਲ ਮਹਾਕਾਲਾ, ਤ੍ਰੈ ਕਾਲ ਦਰਸੀ ਆਪਣੇ ਹੱਥ ਰੱਖੀ ਵਡਿਆਈਆ। ਫਲ ਲਗਾਏ ਸਾਚੇ ਡਾਲਾ, ਗੁਰਮੁਖ ਗੁਰਮੁਖ ਪਤ ਡਾਲੀ ਆਪ ਮਹਿਕਾਈਆ। ਲੇਖਾ ਜਾਣੇ ਸ਼ਾਹ ਕੰਗਾਲਾ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਜਨ ਏਕਾ ਓਟ ਦਰਸਾਈਆ। ਏਕਾ ਓਟ ਸ੍ਰੀ ਭਗਵਾਨ, ਦੂਸਰੇ ਅਵਰ ਨ ਕੋਇ ਜਣਾਇਂਦਾ। ਏਕਾ ਬਖਸ਼ੇ ਚਰਨ ਧਿਆਨ, ਚਰਨ ਪ੍ਰੀਤੀ ਇਕ ਸਮਝਾਇਂਦਾ। ਏਕਾ ਅੱਖਰ ਸ਼ਬਦ ਗਿਆਨ, ਨਿਸ਼ ਅੱਖਰ ਆਪ ਪੜਾਇਂਦਾ। ਏਕਾ ਤੀਰ ਨਿਰਾਲਾ ਬਾਣ, ਨਾਮ ਨਿਧਾਨਾ ਆਪ ਲਗਾਇਂਦਾ। ਏਕਾ ਮੰਦਰ ਸੱਚ ਮਕਾਨ, ਕਾਇਆ ਗੜ ਬੰਕ ਸੁਹਾਇਂਦਾ। ਏਕਾ ਅੰਮ੍ਰਿਤ ਪੀਣ ਖਾਣ, ਘਰ ਘਰ ਵਿੱਚ ਆਪ ਪ੍ਰਗਟਾਇਂਦਾ। ਏਕਾ ਸ਼ਬਦ ਨਾਦ ਧੁਨ ਘਾਨ, ਅਨਾਦੀ ਧੁਨ ਆਪ ਵਜਾਇਂਦਾ। ਏਕਾ ਜੋਤ ਨੂਰ ਮਹਾਨ, ਜੋਤ ਨਿਰੰਜਣ ਡਗ ਮਗਾਇਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਜਨ ਏਕਾ ਓਟ ਚਰਨ ਕਮਲ ਸਮਝਾਇਂਦਾ।
ਏਕਾ ਓਟ ਸ੍ਰੀ ਭਗਵੰਤ, ਦਰ ਕਰ ਸਾਚੇ ਵੱਜੇ ਵਧਾਈਆ। ਮੇਲ ਮਿਲਾਵਾ ਸਾਚੇ ਕੰਤ ਕਰ ਮੇਲਾ ਸਹਿਜ ਸੁਭਾਈਆ। ਕਾਇਆ ਚੋਲੀ ਚਾੜੇ ਰੰਗ ਬਸੰਤ ਉਤਰ ਕਦੇ ਨਾ ਜਾਈਆ। ਏਕਾ ਨਾਮ ਮਣੀਆ ਮੰਤ ਮਨ ਵਾਸਨਾ ਰਹੇ ਨ ਰਾਈਆ। ਗੁਰਮੁਖ ਸਾਜਣ ਸੋਭਾਵੰਤ, ਗੁਰਮੁਖ ਜਿਸ ਪਾਇਆ ਸ਼ਾਬੇ ਪ੍ਰਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਓਟ ਏਕਾ ਤਤ ਏਕਾ ਦੇਵੇ ਬ੍ਰਹਮ ਮਤ ਬ੍ਰਹਮ ਰੂਪ ਸਰਬ ਦਰਸਾਈਆ। ਏਕਾ ਓਟ ਆਦ ਨਿਰੰਜਣ ਆਦ ਅਨਾਦਿ ਖੇਲ ਖਿਲਾਇਂਦਾ। ਏਕਾ ਦਾਤਾ ਦਰਦ ਦੁਖ ਭੈ ਭੰਜਨ ਭਵ ਸਾਗਰ ਪਾਰ ਕਰਾਇਂਦਾ। ਏਕਾ ਚਰਨ ਧੂੜੀ ਬਖਸ਼ੇ ਮਜਨ ਨੇਤਰ ਨੈਣ ਇਕ ਖੁਲਾਇਂਦਾ। ਏਕਾ ਦੋ ਜਹਾਨਾ ਬਣੇ ਸਾਚਾ ਸੱਜਣ ਸਗਲਾ ਸੰਗ ਆਪ ਨਿਭਾਇਂਦਾ। ਏਕਾ ਹੋਏ ਪਰਦੇ ਕੱਜਣ ਸਮਰੱਥ ਸਿਰ ਆਪਣਾ ਹੱਥ ਟਿਕਾ ਰਖਾਇਂਦਾ। ਏਕਾ ਹੋਏ ਪਰਦੇ ਕੱਜਣ ਸਮਰੱਥ ਸਿਰ ਆਪਣਾ ਹੱਥ ਰਖਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਹਰ ਜਨ ਏਕਾ ਓਟ ਤਕਾਇਂਦਾ। ਏਕਾ ਓਟ ਲੈਣੀ ਰਖ ਗੁਰ ਸਤਿਗੁਰ ਸਤ ਦਰਸਾਇਆ। ਪੁਰਖ ਅਬਿਨਾਸ਼ੀ ਹੋਏ ਪ੍ਰਤੱਖ ਜਨ ਭਗਤ ਦਰਸ ਦਿਖਾਇਆ। ਲੱਖ ਚੁਰਾਸੀ ਵਿੱਚੋਂ ਲਏ ਰੱਖ ਢੂੰਡਤ ਢੂੰਡਤ ਆਪਣੀ ਸੇਵ ਕਮਾਇਆ। ਜਨ ਭਗਤਾਂ ਸਦਾ ਕਰਦਾ ਆਇਆ ਪੱਖ ਪਾਰ ਬ੍ਰਹਮ ਵੱਡੀ ਵਡਿਆਇਆ। ਗਹਿਰ ਗੰਭੀਰ ਮਾਰਗ ਸਾਚਾ ਦਾਸੇ ਆਪਣਾ ਪਰਦਾ ਆਪ ਉਠਾਇਆ। ਹਿਰਦੇ ਅੰਦਰ ਹਰਜੂ ਵਸ ਹਰ ਕੇ ਪੌੜੇ ਦਏ ਚੜਾਇਆ। ਗ੍ਰਹਿ ਮੰਦਰ ਕਰੇ ਪ੍ਰਕਾਸ਼ ਕੋਟਨ ਰਵ ਸਸ ਨੂਰੋ ਨੂਰ ਸਮਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਏਕਾ ਓਟ ਏਕਾ ਹਰ ਹਰ ਮੰਦਰ ਬੈਠਾ ਡੇਰਾ ਲਾਇਆ। ਹਰ ਮੰਦਰ ਹਰ ਹਰਿ ਆਸਣ ਹਰ ਸਾਚੀ ਸੇਜ ਸੁਹਾਈਆ। ਇਕ ਇਕੱਲਾ ਪੁਰਖ ਅਬਿਨਾਸ਼ਨ ਨਿਰਵੈਰ ਸੋਭਾ ਪਾਈਆ। ਜਨ ਭਗਤਾਂ ਬਣੇ ਦਾਸੀ ਦਾਸਨ ਜਗਤ ਜੁਗਤ ਸੇਵ ਕਮਾਈਆ। ਲੇਖਾ ਜਾਣੇ ਪ੍ਰਿਥਮੀ ਆਕਾਸ਼ਨ ਗਗਨ ਮੰਡਲ ਵੇਖ ਵਖਾਈਆ। ਸਾਚੇ ਮੰਦਰ ਪਾਵੇ ਰਾਸਣ ਸਾਚੇ ਮੰਡਲ ਪਾਵੇ ਰਾਸਣ ਰੂਪ ਅਨੂਪ ਆਪ ਧਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰੇ ਏਕਾ ਓਟ ਏਕਾ ਆਸ ਏਕਾ ਇਸ਼ਟ ਜਣਾਈਆ। ਏਕਾ ਇਸ਼ਟ ਹਰ ਗੁਰਦੇਵ ਸੇਵਕ ਸੇਵਾ ਸੱਚ ਜਣਾਇਂਦਾ। ਪਾਰ ਬ੍ਰਹਮ ਅਬਿਨਾਸ਼ੀ ਕਰਤਾ ਅਲਖ ਅਭੇਵ ਅਲਖ ਅਲਖਣਾ ਆਪਣੀ ਖੇਲ ਖਿਲਾਇਂਦਾ। ਗੁਰਮੁਖ ਵਿਰਲਾ ਗਾਏ ਰਸਨਾ ਜੇਵ ਜੇਵਾ ਰਸਨਾ ਆਪਣੀ ਧਾਰ ਚਲਾਇਂਦਾ। ਅੰਮ੍ਰਿਤ ਆਤਮ ਬਖਸ਼ੇ ਸਾਚਾ ਮੇਵ ਅਮਿਓ ਰਾਸੇ ਆਪਣਾ ਆਪ ਚੁਆਇਂਦਾ। ਸਦਾ ਸਦਾ ਹਰ ਨਹਿ ਕੇਵ ਨਿਹਕਰਮੀ ਕਰਮ ਕਮਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ ਏਕਾ ਓਟ ਏਕਾ ਰਾਹ ਏਕਾ ਗੁਰ ਇਕ ਮਲਾਹ ਏਕਾ ਬੇੜਾ ਆਪ ਤਰਾਇਂਦਾ। ਏਕਾ ਬੇੜਾ ਸਤਿਗੁਰ ਮਲਾਹ ਸ਼ਹਿਨਸ਼ਾਹ ਸੇਵ ਕਮਾਈਆ। ਜੁਗਾ ਜੁਗੰਤਰ ਲੋਕ ਮਾਤ ਤੇਰਾ ਧਰਨੀ ਧਵਲ ਦਏ ਵਡਿਆ।
ਜੁਗਾ ਜੁਗੰਤਰ ਲੋਕ ਮਾਤ ਤੇਰਾ, ਧਰਨੀ ਧਵਲ ਦਏ ਵਡਿਆਈਆ। ਨੌ ਨਿਰੰਕਾਰਾ ਚੱਪੂ ਲਾ, ਚਾਰ ਕੁੰਟ ਚਾਰ ਜੁਗ ਚਾਰ ਵਰਨ ਸੇਵ ਕਮਾਈਆ। ਹਰ ਜਨ ਲੱਭੇ ਥਾਉ ਥਾਂ, ਨੌ ਖੰਡ ਸੱਤ ਦੀਪ ਬ੍ਰਹਮ ਪਾਰ ਬ੍ਰਹਮ ਆਪ ਖੁਜਾਈਆ। ਕਰੇ ਕਰਾਏ ਸਚ ਨਿਆਂ, ਤਖਤ ਨਿਵਾਸੀ ਸ਼ਾਹੋ ਭੂਪ, ਤਖਤ ਬੈਠਾ ਸਭੇ ਪਰਵਾਈਆ। ਹੰਸ ਬਣਾਏ ਫੜ ਫੜ ਕਾਂ, ਜਿਸ ਜਨ ਆਪਣੀ ਦਇਆ ਕਮਾਈਆ। ਜਨ ਭਗਤਾਂ ਦੇਵੇ ਸਦਾ ਸਦ ਠੰਡੀ ਛਾਂ, ਸਿਰ ਆਪਣਾ ਹੱਥ ਟਿਕਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਰ, ਏਕਾ ਓਟ ਇਕ ਧਿਆਨ, ਏਕਾ ਸ਼ਬਦ ਇਕ ਗਿਆਨ, ਏਕਾ ਰੂਪ ਸ੍ਰੀ ਭਗਵਾਨ, ਏਕਾ ਨੂਰ ਦਏ ਦਰਸਾਈਆ। ਏਕਾ ਨੂਰ ਹਰ ਕਰਤਾਰਾ, ਕਰਤਾ ਪੁਰਖ ਆਪ ਦਰਸਾਇਂਦਾ। ਲੇਖਾ ਜਾਣੇ ਅਗੰਮ ਅਪਾਰਾ, ਅਗੰਮ ਅਗੰਮੜਾ ਵੇਸ ਵਟਾਇਂਦਾ। ਦੋ ਜਹਾਨਾਂ ਹੋ ਜਿਆਰਾ, ਆਪਣੀ ਖੇਲ ਖਿਲਾਇਂਦਾ। ਸੰਤ ਕੰਤ ਕਰ ਪਿਆਰਾ, ਭਗਤ ਭਗਵੰਤ ਮੇਲ ਮਿਲਾਇਂਦਾ। ਆਦਿ ਅੰਤ ਨਾਮ ਆਧਾਰਾ, ਜੀਵ ਜੰਤ ਇਕ ਰਖਾਇਂਦਾ। ਨਾਦ ਧੁਨ ਬੋਲ ਬੋਲ ਜੈਕਾਰਾ, ਨਾਉ ਨਿਰੰਕਾਰਾ ਆਪ ਪ੍ਰਗਟਾਇਂਦਾ। ਘਟ ਘਟ ਅੰਦਰ ਰੂਪ ਉਜਿਆਰਾ, ਜੋਤੀ ਜਾਤਾ ਜੋਤ ਜਗਾਇਂਦਾ। ਘਰ ਵਿੱਚ ਘਰ ਘਰ ਪਸਾਰਾ, ਅੰਦਰ ਅੰਦਰ ਆਸਣ ਲਾਇਂਦਾ। ਡੂੰਗੀ ਭਵਰੀ ਹੋ ਉਜਿਆਰਾ, ਅੰਧ ਅੰਧੇਰ ਗਵਾਇਂਦਾ। ਕਰੇ ਖੇਲ ਅਪਰ ਅਪਾਰਾ, ਪਰੰਪਰ ਰੂਪ ਨ ਕੋਈ ਦਰਸਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਏਕਾ ਓਟ ਏਕਾ ਹਰ, ਏਕ ਦਵਾਰ ਏਕਾ ਦਰ, ਨਰ ਨਰਾਇਣ ਏਕਾ ਨਰ, ਨਰ ਹਰ ਆਪ ਅਖਵਾਇਂਦਾ। ਨਰ ਹਰ ਹਰੀ ਨਰਾਇਣ ਵਡਦਾਤਾ ਬੇਪਰਵਾਹ, ਆਦ ਜੁਗਾਦ ਜੁਗਾ ਜੁਗੰਤਰ ਸਾਖ ਸੱਜਣ ਸੈਣ, ਜਨ ਭਗਤਾਂ ਪਿਤਾ ਮਾਂ। ਆਪ ਚੁਕਾਏ ਲੈਣ ਦੇਣ, ਵੇਖਣ ਹਾਰਾ ਥਾਉ ਥਾਂ, ਲੱਖ ਚੁਰਾਸੀ ਵਹੇ ਆਪਣੇ ਵਹਿਣ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਰ, ਹਰ ਜਨ ਦੇਵੇ ਏਕਾ ਵਰ, ਏਕਾ ਅੱਖਰ ਏਕਾ ਨਾਂ, ਏਕਾ ਅੱਖਰ ਨਾਉ ਦ੍ਰਿੜਾਈਆ। ਏਕਾ ਅੱਖਰ ਨਾਉ ਦ੍ਰਿੜਾਇਆ, ਏਕਾ ਅੱਖਰ ਨਾਉ ਦ੍ਰਿੜਾਇਆ। ਕਰ ਕਿਰਪਾ ਗੁਣ ਨਿਧਾਨ, ਸੋ ਪੁਰਖ ਨਿਰੰਜਣ ਰੂਪ ਧਰਾਇਆ। ਹੰਗ ਰੂਪ ਸਰਬ ਪਛਾਨ, ਸੋ ਹੰਗ ਆਪਣਾ ਵੇਸ ਵਟਾਇਆ। ਆਪੇ ਵੇਖੇ ਸ੍ਰੀ ਭਗਵਾਨ, ਪਾਰ ਬ੍ਰਹਮ ਬ੍ਰਹਮ ਪਾਰ ਬ੍ਰਹਮ ਮਿਲਾਇਆ। ਬ੍ਰਹਮ ਪਾਰ ਬ੍ਰਹਮ ਮਿਲਾਇਆ, ਮੇਲ ਮਿਲਾਵਾ ਦੋ ਜਹਾਨ। ਪੰਜ ਤਤ ਨ ਤਤ ਰਖਾਇਆ, ਤਤਵ ਤਤ ਨ ਕੋਇ ਧਿਆਨ, ਰਤੀ ਰਤ ਨ ਕੋਈ ਰੰਗਾਇਆ। ਕਰੇ ਖੇਲ ਹਰ ਮਿਹਰਬਾਨ, ਸਾਚਾ ਰਥ ਆਪ ਚਲਾਇਆ। ਰਥ ਰਥਵਾਹੀ ਨੌਜਵਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਹਰ ਜਨ ਸਾਚੇ ਦੇਵੇ ਮਾਣ।
ਹਰ ਜਨ ਮਾਨ ਰਖੰਦੜਾ, ਹਰ ਸਤਿਗੁਰ ਦੀਨ ਦਿਆਲ, ਗੁਰਮੁਖ ਸੱਜਣ ਮੇਲ ਮਿਲੰਦੜਾ, ਕਲ ਜੁਗ ਅੰਤਮ ਵੇਖੇ ਮਾਰ ਧਿਆਨ। ਆਪ ਆਪਣੇ ਰੰਗ ਰੰਗੰਦੜਾ, ਰੰਗ ਰੰਗਾਏ ਇੱਕ ਮਹਾਨ, ਜੋਤੀ ਭੱਠੀ ਆਪ ਤਪੰਦੜਾ, ਹਰ ਸਾਚਾ ਬਲੀ ਬਲਵਾਨ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਗੁਰਮੁਖ ਵੇਖੇ ਚਤੁਰ ਸੁਜਾਨ। ਚਤੁਰ ਸੁਜਾਨ ਗੁਰਮੁਖ ਲੱਧਾ, ਹਰ ਸਤਿਗੁਰ ਸੇਵ ਕਮਾ, ਸਤ ਸਰੂਪੀ ਤਨ ਤਾਗਾ ਬੱਧਾ, ਨਾ ਕੋਈ ਦੇਵੇ ਮਾਤ ਤੁੜਾ। ਲੱਖ ਚੁਰਾਸੀ ਵਿੱਚੋਂ ਕੱਢਾ, ਡੂੰਘੀ ਭਵਰੀ ਕਲਯੁਗ ਸਾਗਰ, ਕਲਯੁਗ ਗੋਤਾ ਨਾ ਜਾਏ ਖਾ, ਆਪ ਲਡਾਏ ਆਪਣਾ ਲਡਾ, ਆਪਣੀ ਗੋਦੀ ਆਪ ਬਹਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਹਰ ਜਨ ਸਾਚੇ ਲਏ ਤਰਾ। ਤਾਰਨ ਕੋ ਹਰ ਏਕ ਗੁਰ, ਗੁਰੂ ਗੁਰ ਵੱਡੀ ਵਡਿਆਈਆ, ਮੇਲ ਮਿਲਾਏ ਲਿਖਿਆ ਤੁਰ, ਤੁਰ ਸੰਜੋਗੀ ਆਪ ਹੋ ਜਾਈਆ। ਚੇਲਾ ਗੁਰ ਗੁਰ ਚੇਲਾ ਏਕਾ ਦਰ ਗਏ ਜੁੜ, ਜਗਤ ਵਿਛੋੜਾ ਪੰਧ ਮੁਕਾਈਆ। ਨਾਤਾ ਟੁੱਟਾ ਮੋਰ ਤੋਰ, ਤੋਰਾ ਮੋਹਰਾ ਰਹੇ ਨਾ ਰਾਈਆ। ਹੋਏ ਪ੍ਰਕਾਸ਼ ਅੰਧ ਘੋਰ ਅੰਧ ਅੰਧੇਰ ਦਏ ਚੁਕਾਈਆ। ਪੰਚਮ ਪੰਚ ਨ ਪਾਏ ਸ਼ੋਰ, ਪੰਚਮ ਪੰਚ ਨ ਕੋਈ ਵਡਿਆਈਆ। ਪੰਚਮ ਬੰਧਾਏ ਆਪਣੀ ਡੋਰ, ਪੰਚਮ ਮੋਹ ਚੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਪੰਚਮ ਜਣਾਏ ਆਪਣਾ ਨੂਰ, ਪੰਚਮ ਨਾਮ ਸ਼ਬਦ ਛਨਵਾਈਆ। ਪੰਚਮ ਨਾਮ ਸ਼ਬਦ ਧੁਨਕਾਰ, ਗੁਰਸਿੱਖ ਰੰਗ ਰੰਗਾਇਆ। ਗੁਰ ਸਤਿਗੁਰ ਪਾਇਆ ਏਕਾ ਵਾਰ, ਦੂਜੇ ਦਰ ਨ ਮੰਗਣ ਜਾਇਆ। ਗੁਰ ਚਰਨ ਸਦਾ ਬਲਿਹਾਰ, ਬਲਿਹਾਰੀ ਬਲਿਹਾਰ, ਗੁਰ ਵਿੱਚੋਂ ਮੋਹ ਚੁਕਾਇਆ। ਨੇਤਰ ਨੈਣ ਦਰਸ ਕਰ ਦੀਦਾਰ, ਤ੍ਰੈ ਤ੍ਰੈ ਧਾਰ ਫੰਦ ਕਟਾਇਆ। ਨਾਤਾ ਛੁੱਟਾ ਸਰਬ ਸੰਸਾਰ, ਜਿਸ ਜਨ ਸਤਿਗੁਰ ਪੂਰਾ ਨਜ਼ਰੀ ਆਇਆ। ਕਾਗਦ ਕਲਮ ਜੁਗਾ ਜੁਗੰਤਰ, ਉੱਚੀ ਕੂਕੇ ਕਰੇ ਪੁਕਾਰ। ਵੇਦ ਕਤੇਬ ਸ਼ਾਸਤਰ ਸਿਮਰਤ ਅੰਜੀਲ ਕੁਰਾਨ ਖਾਣੀ, ਵੇਦ ਕਤੇਬ ਸ਼ਾਸਤਰ ਸਿਮਰਤ ਅੰਜੀਲ ਕੁਰਾਨ ਬਾਣੀ ਖਾਣੀ ਦਏ ਗਵਾਇਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰਮੁਖ ਮੇਲੇ ਆਪਣੇ ਘਰ, ਏਕਾ ਓਟ ਚਰਨ ਰਖਾਇਆ। ਏਕਾ ਓਟ ਚਰਨ ਗੁਰ ਸਾਗਰ ਗਹਿਰ ਗੰਭੀਰ ਦਰਸਾਈਆ। ਜਨ ਭਗਤ ਭਗਵੰਤ ਦੇਵੇ ਨਾਮ ਰਤੀ ਰਤਨਾਗਰ, ਰਤਨ ਅਮੋਲਕ ਆਪ ਬਣਾਈਆ। ਕਾਇਆ ਧਰਤ ਵਖਾਏ ਸਿੰਧ ਸਾਗਰ ਤਾਲ ਸੁਹਾਵਾ ਆਪ ਸੁਹਾਈਆ। ਜਿਸ ਜਨ ਕਰਾਏ ਨਾਮ ਸੁਦਾਗਰ, ਵਣਜ ਵਣਜਾਰਾ ਹਰ ਨਿਰੰਕਾਰਾ, ਏਕਾ ਹੱਟ ਦਏ ਖੁਲਾਈਆ। ਮੇਲ ਮਿਲਾਵਾ ਕਰਤਾ ਕਾਦਰ ਕਾਦਰ ਕੁਦਰਤ ਵੇਖੇ ਬੇਪਰਵਾਹੀਆ। ਆਦਿ ਜੁਗਾਦ ਦਰਗਾਹ ਸਾਚੀ ਜਨ ਭਗਤਾਂ ਦੇਵੇ ਆਦਰ, ਜੋ ਜਨ ਬੈਠੇ ਓਟ ਰਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਜੋਤ ਧਾਰੇ, ਏਕਾ ਓਟ ਹਰ ਨਿਰੰਕਾਰ, ਡੁੱਬਦੇ ਪਾਥਰ ਜਾਏ ਤਾਰ, ਜਿਸ ਪਾਹਨ ਆਪਣਾ ਚਰਨ ਛੁਹਾਈਆ। ਜੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੁਗੋ ਜੁਗ ਕਰਤਾ ਕਰਤਾ ਪੁਰਖ ਆਪ ਅਖਵਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।